ਰਾਮ ਗਰ ਤੁਸੀਂ ਪਹੁੰਚੇ ਆ ਤੇ ਜਿਹੜਾ ਵਿਕਾਸ ਰੰਦਾ ਸੀ ਉਹ ਨੂੰ ਕਿਵੇਂ ਦੇਖਦੇ ਹੋ ਸਤਿ ਸ਼੍ਰੀ ਅਕਾਲ ਗੁਰਮੁਖ ਜੀ ਸਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੀ ਪਾਰਟੀ ਦੇ ਕੰਮਾਂ ਨੂੰ ਸਰਕਾਰ ਵੱਲੋਂ ਕੀਤੇ ਲੋਕ ਖੇਤਾਂ ਦੇ ਤੇ ਲੋਕ ਕਾਰਜ ਜਿਹੜੇ ਨੇ ਉਹਨਾਂ ਨੂੰ ਕਵਰ ਕਰਨ ਪਹੁੰਚੇ ਹੋ ਮੈਂ ਉਮੀਦ ਕਰਦਾ ਹਾਂ ਕਿ ਤੁਹਾਡੇ ਸਰੋਤੇ ਜੇ ਸੇਵਾ ਨੂੰ ਤੇ ਇਸ ਇਸ ਨੀਅਤ ਦੇ ਨਾਲ ਖਾਸ ਕਰਕੇ ਮੈਂ ਕਹਾਂਗਾ ਕਿ ਜਿਸ ਨੀਅਤ ਦੇ ਨਾਲ ਅਸੀਂ ਅੱਜ ਪੰਜਾਬ ਤੇ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਤੇ ਪਿੰਡਾਂ ਦੇ ਵਿਕਾਸ ਦਾ ਵਿੱਚ ਲੱਗੀ ਹੋਈ ਹੈ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਪਿੰਡ ਰਾਮਗੜ੍ਹ ਵਿਖੇ ਜਦੋਂ ਅਸੀਂ ਇਸ ਰਸਤੇ ਤੇ ਅੱਜ ਸੀਵਰੇ ਦੀ ਪਾਈਪਲਾਈਨ ਪੈਣੀ ਹੈ ਤੇ ਉਹ ਦੇਖ ਕੇ ਖੁਦ ਨੂੰ ਬੜਾ ਅੱਜ ਵੀ ਮਨ ਨੂੰ ਹੋ ਰਿਹਾ ਸੀ ਕਿ ਅਸੀਂ ਸਨ 2025 ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਅੱਜ ਵੀ ਸਾਡੀਆਂ ਪਿੰਡਾਂ ਦੀਆਂ ਜਿਹੜੀਆਂ ਨਾਲੀਆਂ ਨੇ ਖੁੱਲੀਆਂ ਨੇ ਆਪ ਤੁਸੀਂ ਦੇਖਿਓ ਗਾਰ ਪਿਆ ਦਾ ਕੁਝ ਤੇ ਜਿਵੇਂ ਹੁਣ ਬਰਸਾਤਾ ਚੱਲਦੀਆਂ ਨੇ ਅਕਸਰ ਸ਼ਹਿਰ ਦੇ ਵਿੱਚ ਅਸੀਂ ਕਰਦੇ ਹਾਂ ਸ਼ਹਿਰ ਦੇ ਵਿੱਚ ਤਾਂ ਕਹਿੰਦੇ ਨੇ ਕਿ ਡਾਕਟਰਾਂ ਕਹਿੰਦੇ ਇੱਕ ਢੱਕਣ ਪਾਣੀ ਦੇ ਵਿੱਚ ਵੀ ਜੇ ਉਹ ਮੱਛਰ ਸੌਂ ਅੰਡਾ ਰੱਖ ਜਵੇ ਨਾ ਤਾਂ ਉਹ 100 ਬੰਦਿਆਂ ਨੂੰ ਗ੍ਰਾਫਟ ਕਰਨ ਯੋਗਾ ਉੱਥੋਂ ਮੱਛਰ ਪੈਦਾ ਹੋ ਜਾਂਦਾ ਤੇ ਸਾਡੇ ਪਿੰਡਾਂ ਦੇ ਵਿੱਚ ਅੱਜ ਵੀ ਖੁੱਲੀਆਂ ਨਾਲੀਆਂ ਨੇ ਤੇ ਬੜੀ ਖੁਸ਼ੀ ਹੋ ਰਹੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜੇ ਹਰ ਹਰ ਵੇਲੇ ਜਿਹੜੇ ਲੋਕ ਇੱਥੇ ਪੰਜਾਬ ਨੂੰ ਦੁਬਾਰਾ ਲੀਤੇ ਲੈ ਕੇ ਆਉਣ ਦੀ ਕੋਸ਼ਿਸ਼ ਲੈ ਕੇ ਕਰ ਰਹੇ ਆ ਅਸੀਂ ਉਸ ਦੇ ਤਹਿਤ ਹੀ ਅੱਜ ਜਿਹੜਾ ਕਿ ਸਾਡੀਆਂ ਜਿਹੜੀਆਂ ਇਸ ਸੜਕ ਦੀ ਨਗਰ ਦੀ ਜਿਹੜੀ ਮੇਨ ਸੜਕ ਆ ਇਸ ਦੇ ਦੋਹੇ ਪਾਸੇ ਦਾ ਜਿਹੜਾ ਪਾਈਪ ਲਾਈਨ ਦਾ ਕੰਮ ਹੈ ਉਸ ਨੂੰ ਸ਼ੁਰੂ ਕਰਾ ਕੇ ਚੱਰੇ ਆ ਮੈਂ ਸਰਪੰਚ ਸਾਹਿਬ ਨੂੰ ਸੂਹ ਪੰਚਾਇਤ ਮੈਂਬਰਾਂ ਨੂੰ ਤੇ ਪੂਰੇ ਪਿੰਡ ਦੇ ਆਏ ਹੋਏ ਵਸਨੀਕਾਂ ਨੂੰ ਮੁਬਾਰਕ ਬਾਤ ਦਿੰਨਾ ਕਿ ਜਿਨ੍ਹਾਂ ਨੇ ਇੱਕ ਚੰਗੀ ਸਰਪੰਚ ਦੀ ਨਿਯਮਾਇਤ ਕੀਤੀ ਚੁਣ ਕੇ ਜਿਹੜੇ ਵਿਕਾਸ ਕਾਰਜਾਂ ਨੂੰ ਅੱਜ ਸ਼ੁਰੂ ਕਰਨ ਜਾ ਰਹੇ ਆ ਤੇ ਮੈਂ ਇਹਨਾਂ ਨੂੰ ਅੱਜ ਪ੍ਰੋਤਸਾ ਵੀ ਦੇ ਕੇ ਆ ਰਿਹਾ ਹਾਂ ਮੈਂ ਦੇਹੀ ਹੀ ਗੱਲ ਕਹੀ ਕਿ ਤਰੂ ਦੀ ਸਰਪ ਸਾਂਤੀ ਦਾ ਕੰਮ ਲੈ ਕੇ ਆਓ ਲੋਕ ਪੱਖਾ ਨੇ ਕੰਮ ਲੈ ਕੇ ਆਓ ਸਰਕਾਰ ਹਰ ਵੇਲੇ ਤੁਹਾਡੇ ਨਾਲ ਖੜੀ ਹੈ ਅਸੀਂ ਸਰਕਾਰ ਦੇ ਨੁਮਾਇੰਦੇ ਹੁੰਦੇ ਬਤੌਰ ਨੁਮਾਇੰਦਾ ਹੁੰਦੇ ਹੋਏ ਅਸੀਂ ਆਪਣੀ ਡਿਪਾਰਟਮੈਂਟ ਤੋਂ ਜੋ ਵੀ ਚੀਜ਼ਾਂ ਹੋਣਗੀਆਂ ਜਲਦੀ ਤੋਂ ਜਲਦੀ ਕਰਾ ਕੇ ਗਰਾਂਟਾ ਹੋਣ ਪਲੇਗਰਾਉਂਡਸ ਹੋਣ ਤੇ ਉਹਨਾਂ ਨੂੰ ਪ੍ਰੋਵਾਈਡ ਕਰਾ ਕੇ ਪੁਆਇੰਟਸ ਕਰਾ ਕੇ ਅਸੀਂ ਪਿੰਡਾਂ 'ਚ ਕੰਮ ਸ਼ੁਰੂ ਕਰਾਂਗੇ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਸਾਡੇ 99 ਪਿੰਡ ਨੇ ਉਹਨਾਂ ਦੇ ਵਿੱਚੋਂ ਲਗਭਗ 27 ਜਿਹੜੀਆਂ ਪਿੰਡਾਂ ਦੀਆਂ ਗਰਾਊਂਡਾਂ ਉਪਾਸ ਹੋ ਕੇ ਆ ਨੇ ਤੇ ਬਹੁਤ ਜਲਦ ਉਹਨਾਂ ਦਾ ਵਿਕਾਸ ਕਾਰਜ ਵੀ ਸ਼ੁਰੂ ਹੋ ਜਾਣਗੇ ਅਸੀਂ ਆਲਰੇਡੀ ਜਿਹੜੀਆਂ ਦੋ ਪਲੇਗਰਾਉਂਡਾਂ ਨੇ ਪਿੰਡ ਖਲਵਾੜਾ ਤੇ ਪਿੰਡ ਮਾਦੋਪੁਰ ਵਿੱਚ ਵਿਖੇ ਖਰਾ ਚੁੱਕੇ ਆਂ ਸ਼ੁਰੂ ਤੇ ਉਹ ਆਪਣੇ ਆਪ ਚ ਇੱਕ ਉਦਾਹਰਨ ਬਣੀਆਂ ਹੋਈਆਂ ਨੇ ਇਸ ਵਕਤ ਜੇ ਮੈਨੂੰ ਉਮੀਦ ਹੈ ਕਿ ਆਉਂਦੇ ਕੁਝ ਸਮੇਂ ਦੇ ਵਿੱਚ ਹੀ ਅਸੀਂ ਹੋਰ ਵੀ ਚੰਗੇ ਕੰਮ ਕਰ ਸਕਾਂਗੇ ਪਰਮਪਤਿ ਆ ਪ੍ਰਮਾਤਮਾ ਸਾਡੇ ਤੇ ਮਿਹਰ ਰੱਖੇ ਸਾਨੂੰ ਹਿੰਮਤ ਦੇਵੇ ਸਾਡੇ ਤੇ ਇਨਕ ਸਦਬੁੱਧੀ ਬਖਸ਼ੇ ਕਿ ਅਸੀਂ ਆਪਣੇ ਕੰਮ ਤੇ ਬੜੀ ਲੀਤ ਉੱਤੇ ਚੱਲੀ। ਸਰਵਾਦੀ ਦੁਆਬਾ ਨੂੰ ਮਿਲਾਲ ਕਲਵਾੜਾ ਬਹੁਤ ਬਹੁਤ ਆਂ। ਅੱਜ ਪਿੰਡ ਆਰਾਮਗੜ ਵਿਖੇ ਕਿਤੇ ਅੱਜ ਹਲਕਾ ਇੰਚਾਰਜ ਮੇਰੇ ਨਾਲ ਬਲੌਕ ਪ੍ਰਧਾਨ ਪ੍ਰਦੀਪ ਜੀ ਅਤੇ ਸਮੂਹ ਨਗਰ ਸਾਰੇ ਪਸਤੇ ਨੇ ਅਸੀਂ ਅੱਜ ਪਿੰਡ ਦੇ ਵਿੱਚ ਰਹਿੰਦੇ ਹੋਏ ਕਾਰਜ ਜਿਹੜੇ ਕਿ ਜਦੋਂ ਸੀਵਰੇਜ ਦਾ ਕੰਮ ਰਹਿੰਦਾ ਸੀਗਾ ਅੱਜ ਉਹਨਾਂ ਨਾਲ ਆ ਕੇ ਜਿਹੜੇ ਸੀਵਰੇਜ ਤੋਂ ਬਿਨਾਂ ਹੋਰ ਵੀ ਪਿੰਡ ਦੇ ਕਈ ਕੰਮ ਕਾਜੇ ਕਾਰਜ ਰਹਿੰਦੇ ਨੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦੀ ਉਹ ਪੂਰੇ ਕੀਤੇ ਜਾਣਗੇ ਤੇ ਅੱਜ ਸੀਵਰੇਜ ਦਾ ਜਿਹੜਾ ਉਹ ਘਟਨ ਕੀਤਾ ਗਿਆ ਤੇ ਇਹਦੇ ਨਾਲ ਹੋਰ ਵੀ ਪਿੰਡ ਦੇ ਕੰਮ ਬਾਕੀ ਵੀ ਰਹਿnde ਕਰਾਂਗੇ ਇੱਕ ਮੇਰੇ ਦੇਖਣ ਚ ਗੱਲ ਆਈ ਸੀ ਜਿਹੜੇ ਤੁਹਾਡੇ ਕੋਲ ਕੰਮ ਆਏ ਆ ਇੱਕ ਛੋਟੇ ਪਿੰਡ ਦਾ ਨਾਂ ਹੀ ਦੱਸ ਦਿੰਦਾ ਚੇੜੂ ਪਿੰਡ ਹਾਂਜੀ ਤੇ ਉੱਥੇ ਦਾ ਵੀ ਤੁਸੀਂ ਵਿਕਾਸ ਸ਼ੁਰੂ ਕਰ ਦਿੱਤਾ ਤੇ ਇਹਦੇ ਵਿੱਚ ਤੁਸੀਂ ਮਤਲਬ ਸ਼ਰੰਗਾ ਜੋ ਕੰਮ ਕਰ ਰਹੇ ਹੋ ਤੇ ਦਵਾਬਾ ਨੂੰ ਜਿਹੜੀ ਆ ਉਹ ਤੁਹਾਡਾ ਧੰਨਵਾਦ ਕਰਦਾ ਥੈਂਕ ਯੂ ਮਹਾਰਾਜ ਤੇ ਮੈਂ ਹੋਰ ਵੀ ਜਿਹੜੇ ਪਿੰਡਾਂ ਦੇ ਬਾਕੀ ਵੀ ਪਿੰਡਾਂ ਵਿੱਚ ਜਿਸ ਤਰ੍ਹਾਂ ਸਰਕਾਰ ਨੇ 99 ਪਿੰਡਾਂ ਦੀ ਜਿਹੜੀ ਬਾਗਡੋਰ ਸੰਭਾਲੀ ਹੈ ਤੇ ਨਾਲੇ ਸ਼ਹਿਰ ਦੇ 50 ਵਾੜਾ ਦੇ ਨਾਲ-ਨਾਲ ਜਿਹੜੇ ਵੀ ਪਿੰਡ ਦੀ ਸਮੱਸਿਆ ਆਉਂਦੀ ਆ ਖੁਦ ਜਾ ਕੇ ਦੇਖਦੇ ਆ ਤੇ ਨਾਲ ਹੀ ਉਹਨਾਂ ਨੂੰ ਵਿਸ਼ਵਾਸ ਦਵਾਉਂਦੇ ਆ ਕਿ ਤੁਹਾਡੇ ਪਿੰਡ ਦੇ ਰਹਿੰਦੇ ਕਾਰਜ ਜਿਹੜੇ ਜਲਦੀ ਪੂਰੇ ਕਰਾਏ ਜਾਵਣਗੇ ਹੁਣ ਇਸੇ ਲੱਡੀ ਨੂੰ ਦੇਖਦੇ ਹੋਏ ਅੱਜ ਇਦਾਂ ਇਸ ਪਿੰਡ ਵਿੱਚ ਕਰਾਏ ਇਦਾਂ ਹੀ ਬਾਕੀ ਪਿੰਡਾਂ ਵਿੱਚ ਵੀ ਵਿਕਾਸ ਵਿਕਾਸ ਦੀ ਨੇਰੀ ਲਾ ਕੇ ਦਿਖਾਵਾਂਗੇ ਜੀ ਚਲੋ ਧੰਨਵਾਦ ਥੈਂਕ ਯੂ ਥੈਂਕ ਯੂ ਸਰ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪਿੰਡ ਰਾਮਗੜ੍ਹ ਪਹੁੰਚੇ ਆ ਜਿੱਥੇ ਇੱਕ ਗੁਰਦੁਆਰਾ ਇੱਕ ਬਹੁਤ ਸ਼ਾਨਦਾਰ ਬਣਿਆ ਸੀ ਤੇ ਤਕਰੀਬਨ ਅੱਜ ਜਿਹੜਾ ਪਿੰਡ ਦਾ ਵਿਕਾਸ ਬਾਰੇ ਹਰਜੀਮਾਨ ਤੇ ਇੱਕ ਗੁਰਦੁਆਰੇ ਰਿਪੋਰਟ ਤੁਹਾਨੂੰ ਦਿਖਾਉਣੀ ਆ ਇੱਕ ਰਿਪੋਰਟ ਤੁਹਾਨੂੰ ਅਸੀਂ ਦਿਖਾਉਣੀ ਆ ਜਿਹੜਾ ਅੱਜ ਦਾ ਵਿਕਾਸ ਹਰਜੀਮਾਨ ਉਹ ਉਦਘਾਟਨ ਕਰਕੇ ਗਏ ਆ ਤੇ ਉਹਨਾਂ ਬਾਰੇ ਗੱਲ ਗੱਲਬਾਤ ਕਰਾਂਗੇ ਸਾਡੇ ਨਾਲ ਸਰਪੰਚ ਸਾਹਿਬ ਮੌਜੂਦਾ ਤੇ ਸਰਪੰਚ ਸਾਹਿਬ ਜੀ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅੱਜ ਸਾਡੇ ਪਿੰਡ ਰਾਮਗੜ੍ਹ ਵਿਖੇ ਆ ਸਾਡੇ ਹਲਕਾ ਇੰਚਾਰਜ ਸ੍ਰੀਮਾਨ ਹਰਜੀਮਾਨ ਸਾਹਿਬ ਉਹ ਆਏ ਉਹਨਾਂ ਨੇ ਆ ਕੇ ਸਾਡੇ ਜਿਹੜਾ ਨਾਲੀਆਂ ਦੇ ਸੀਵਰੇਜ ਦਾ ਕੰਮ ਆ ਉਹ ਸ਼ੁਰੂ ਕਰਵਾਇਆ ਉਹਨਾਂ ਦਾ ਅਸੀਂ ਬਹੁਤ ਬਹੁਤ ਸਾਰੇ ਪਿੰਡ ਵੱਲੋਂ ਸਾਬਕਾ ਸਰਪੰਚ ਬਲਜੀਤ ਕੌਰ ਵੱਲੋਂ ਅਤੇ ਪੰਚ ਅਜੀਤ ਸਿੰਘ ਪਰਮਜੀਤ ਕੌਰ ਸਰਿੰਦਰ ਕੌਰ ਅਤੇ ਮੱਖਣ ਸਿੰਘ ਤੇ ਬਾਕੀ ਪਿੰਡ ਦੇ ਹੋਰ ਮੋਤਵਰ ਵਿਅਕਤੀਆਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਜਿਹੜਾ ਧੰਨਵਾਦ ਕਰਦੇ ਆ ਇਹ ਸਾਡੇ ਜਿਹੜੇ ਪਿੰਡ ਦੇ ਵਿੱਚ ਬਹੁਤ ਕੰਮ ਜਿਹੜੇ ਹਜੇ ਹੋਣ ਵਾਲੇ ਹੋਰ ਵੀ ਹੈ ਜਿਨ੍ਹਾਂ ਦੀ ਅਸੀਂ ਆਸ ਕਰਦੇ ਆ ਕਿ ਇਹ ਹਰਜੀਮਾਨ ਸਾਹਿਬ ਇਹਨਾਂ ਕੰਮਾਂ ਨੂੰ ਵੀ ਨੇਪਰੇ ਚਾੜਨ ਦੇ ਵਿੱਚ ਸਾਡੀ ਬਹੁਤ ਸਹਾਇਤਾ ਕਰਨਗੇ ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਸਰਪੰਚ ਸਾਹਿਬ ਪਹਿਲਾਂ ਤੁਹਾਨੂੰ ਮੁਬਾਰਕਾਂ ਬਹੁਤ-ਬਹੁਤ ਅੱਜ ਤੁਹਾਡੇ ਇਹ ਉਦਘਾਟਨ ਹੋਇਆ ਤੇ ਤੁਹਾਨੂੰ ਬੜੀਆਂ ਮੁਬਾਰਕਾਂ ਮਾਰ ਰਹੀ ਨੇ ਕਿਰਪਾ ਕੀਤੀ ਇਸ ਪਿੰਡ ਦਾ ਵੀ ਵਿਕਾਸ ਸ਼ੁਰੂ ਹੋਣ ਲੱਗਾ ਹਨ ਤੇ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡਾ ਸਾਥ ਦੇਣ ਦੀ ਤੇ ਜਿਦ ਜਿਦਾ ਮੰਨ ਲਓ ਰੁਟੀਨ 'ਚ ਕੰਮ ਹੁੰਦਾ ਜਾਊਗਾ ਅਸੀਂ ਤੁਹਾਡੇ ਨਾਲ ਉਸ ਉਸ ਤਰ੍ਹਾਂ ਚੱਲਾਂਗੇ ਤੁਹਾਡੇ ਨਾਲ ਠੀਕ ਹੈ ਜੀ ਬਹੁਤ ਧੰਨਵਾਦ ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਧੰਨਵਾਦ ਜੀ